ਸਤੰਬਰ ਦੇ ਮਹੀਨੇ ਦੇ ਵਿੱਚ ਕਾਫੀ ਸਾਰੀਆਂ ਸਬਜ਼ੀਆਂ ਜਿਹੜੀਆਂ ਲਾਈਆਂ ਜਾ ਸਕਦੀਆਂ ਤੇ ਕਿਸੇ ਵੀ ਫਸਲ ਜਾਂ ਸਬਜ਼ੀ ਦੀ ਜਿਹੜੀ ਸਫਲਤਾ ਹੈਗੀ, ਉਹ ਉਹਦੇ ਲਾਉਣ ਦੇ ਸਮੇਂ ਦੇ ਉੱਪਰ ਬਹੁਤ ਨਿਰਭਰ ਕਰਦੀ ਹੈ। ਸਹੀ ਸਮੇਂ ਤੇ ਲਗਾਈ ਗਈ ਜਿਹੜੀ ਫਸਲ ਆ ਜਾਂ ਕੋਈ ਸਬਜ਼ੀ ਹੈਗੀ, ਉਹ ਤੁਹਾਨੂੰ ਚੰਗੇ ਨਤੀਜੇ ਦਿੰਦੀ ਹੀ ਦਿੰਦੀ ਹੈਗੀ। ਸੋ ਸਤੰਬਰ ਦੇ ਮਹੀਨੇ ਦੇ ਵਿੱਚ ਕਿਹੜੀਆਂ-ਕਿਹੜੀਆਂ ਤੁਸੀਂ ਸਬਜ਼ੀਆਂ ਲਾ ਸਕਦੇ ਹੋ, ਕਿਸ ਤਰ੍ਹਾਂ ਜਿਹੜੀਆਂ ਸਬਜ਼ੀਆਂ ਲਾਉਣੀਆਂ ਨੇਗੀਆਂ ਤੇ ਇਹਦੇ ਵਿੱਚ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਸਾਰੀ ਗੱਲਬਾਤ ਇਸ ਵੀਡੀਓ ਦੇ ਦੌਰਾਨ ਕਰਾਂਗੇ। ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਗੱਲ ਕਰ ਲਈਏ ਕਿ ਆਪਾਂ ਜਿਹੜੀ ਸਬਜ਼ੀਆਂ ਹੈਗੀਆਂ, ਉਹਨਾਂ ਨੂੰ ਦੋ ਤਿੰਨ ਹਿੱਸਿਆਂ ਦੇ ਵਿੱਚ ਵੰਡ ਲਈਏ, ਜਿਵੇਂ ਕਿ ਸਰ੍ਹੋਂ ਹੋ ਗਈ ਜਾਂ ਆਪਣਾ ਧਨੀਆ ਹੋ ਗਿਆ, ਜਾਂ ਫਿਰ ਆਪਾਂ ਗੱਲ ਕਰ ਲਈਏ ਕਿ ਗਾਜਰਾਂ ਹੋ ਗਈਆਂ। ਇਹ ਚੀਜ਼ਾਂ ਆਪਾਂ ਕਿਸ ਤਰ੍ਹਾਂ ਜਿਹੜੀਆਂ ਲਾ ਸਕਦੇ ਹੈਗੇ। ਜਿਵੇਂ ਹੁਣ ਸਰ੍ਹੋਂ ਆ ਗਈ, ਉਹ ਆਪਾਂ ਸਿੱਧੀ ਸਮਤਲ ਏਰੀਏ ਦੇ ਵਿੱਚ ਜਿਹੜੀ ਗਿੱਲ ਦੇ ਉੱਪਰ ਬੀਜੀ ਹੈਗੀ। ਬੱਤਰ ਵਾਹਣ ਦੇ ਵਿੱਚ ਬੀਜਣ ਦੀ ਜਿਹੜੀ ਆਪਾਂ ਸਰ੍ਹੋਂ ਨੂੰ ਕੋਸ਼ਿਸ਼ ਕਰੀਏ, ਉਹਦੇ ਦੋ ਮੁੱਖ ਕਾਰਨ ਇਹ ਹੈਗੇ, ਜੇਕਰ ਆਪਾਂ ਓਰੇ ਕੱਢ ਕੇ ਉਦੋਂ ਬਾਅਦ ਪਾਣੀ ਫੇਰਦੇ ਹਾਂ ਤਾਂ ਉਹਦੇ 'ਚ ਕੀ ਹੁੰਦਾ ਕਿ ਸਰ੍ਹੋਂ ਦੇ ਨਾਲ ਹੀ ਜਿਹੜੇ ਆ ਤੁਹਾਡੇ ਨਦੀਨ ਹਰੇ ਹੋ ਜਾਂਦੇ ਆ ਤੇ ਉਹਨਾਂ ਨੂੰ ਜਿਹੜਾ ਪੱਟਣਾ ਤੁਹਾਨੂੰ ਔਖਾ ਹੋ ਜਾਂਦਾ ਹੈਗਾ ਸਰ੍ਹੋਂ ਦੇ ਵਿੱਚੋਂ, ਕਿਉਂਕਿ ਸਰ੍ਹੋਂ ਤੁਹਾਨੂੰ ਜੇ ਸਾਗ ਲਈ ਬੀਜ ਰਹੇ ਹੋ ਤਾਂ ਉਹ ਥੋੜ੍ਹੀ ਜਿਹੀ ਸੰਘਣੀ ਬੀਜਣੀ ਪੈਂਦੀ ਹੈਗੀ। ਸੋ ਸਰ੍ਹੋਂ ਨੂੰ ਆਪਾਂ ਇਸ ਤਰ੍ਹਾਂ ਬੱਤਰ ਦੇ ਵਿੱਚ ਬੀਜਿਆ ਗਾ, ਧਨੀਆ ਵੀ ਇਸੇ ਤਰ੍ਹਾਂ ਬੀਜਿਆ ਗਿਆ ਤੇ ਉਦੋਂ ਬਾਅਦ ਆਪਾਂ ਜਿਹੜਾ ਅੱਗੇ ਸ਼ਲਗਮ ਲਾਏ ਹੈਗੇ, ਉਹ ਵੱਟਾਂ ਦੇ ਉੱਪਰ ਲਾਏ ਹੈਗੇ। ਜਿੰਨੀਆਂ ਵੀ ਜੜ੍ਹ ਵਾਲੀਆਂ ਸਬਜ਼ੀਆਂ ਨੇ, ਜਿਹਦੇ 'ਚ ਮੂਲੀ, ਗਾਜਰ, ਸ਼ਲਗਮ, ਚੁਕੰਦਰ, ਇਸ ਤਰ੍ਹਾਂ ਦੀਆਂ ਸਬਜ਼ੀਆਂ ਨੇ, ਇਹਨਾਂ ਨੂੰ ਸਾਰੀਆਂ ਨੂੰ ਕੋਸ਼ਿਸ਼ ਕਰੋ ਕਿ ਵੱਟਾਂ ਜਾਂ ਮੋਟੀਆਂ ਵੱਟਾਂ ਬਣਾ ਕੇ ਉਹਨਾਂ ਦੇ ਉੱਪਰ ਲਾਓ। ਜੇ ਪਤਲੀ ਵੱਟ ਬਣਾ ਰਹੇ ਹੋ ਤਾਂ ਇੱਕ ਲਾਈਨ ਖਿੱਚ ਕੇ ਉਹਦੇ 'ਚ ਬੀ ਕੇਰ ਦਿਓ। ਜੇ ਤੁਸੀਂ ਮੋਟੀ ਵੱਟ ਬਣਾ ਰਹੇ ਹੋ ਤਾਂ ਉਹਦੇ 'ਚ ਦੋ ਲਾਈਨਾਂ ਖਿੱਚ ਕੇ ਜਿਹੜਾ ਬੀ ਕੇਰ ਸਕਦੇ ਹੋ ਤੇ ਲਾਈਨ ਤੋਂ ਲਾਈਨ ਦੀ ਦੂਰੀ ਲਗਭਗ 15 ਸੈਂਟੀਮੀਟਰ, ਯਾਨੀ ਕਿ ਇੱਕ ਗਿੱਠ ਦੇ ਕਰੀਬ ਤੁਸੀਂ ਰੱਖ ਸਕਦੇ ਹੋ, ਜਿਹਦੀ ਗੁਡਾਈ ਵੀ ਸਹੀ ਕੀਤੀ ਜਾ ਸਕੇ ਤੇ ਜਿਹੜੀ ਤੱਤਾਂ ਦੀ ਘਾਟ ਹੈਗੀ ਉਹ ਵੀ ਬੂਟਿਆਂ ਦੇ ਵਿੱਚ ਨਾ ਆਵੇ ਤੇ ਚੰਗੀ ਗਰੋਥ ਜਿਹੜੇ ਬੂਟੇ ਕਰ ਸਕਣ। ਸੋ ਜੇ ਗੱਲ ਕਰ ਲਈਏ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਲਾ ਸਕਦੇ ਹਾਂ, ਇੱਕ ਵਾਰ ਸਾਰੀਆਂ ਦਾ ਜਿਹੜਾ ਮੋਟਾ-ਮੋਟਾ ਨਾਮ ਤੁਹਾਨੂੰ ਦੱਸ ਦਿੰਦੇ ਹਾਂ, ਜਿਹਦੇ 'ਚ ਗਾਜਰ ਦੀਆਂ ਦੇਸੀ ਕਿਸਮਾਂ ਲਾਈਆਂ ਜਾ ਸਕਦੀਆਂ, ਬੰਦ ਗੋਭੀ ਜਿਹੜੀ ਸਿੱਧੀ ਬਿਜਾਈ ਕੀਤੀ ਜਾ ਸਕਦੀ ਹੈ, ਚੀਨੀ ਸਰ੍ਹੋਂ ਲਾਈ ਜਾ ਸਕਦੀ ਹੈ, ਸ਼ਲਗਮ ਲਾਏ ਜਾ ਸਕਦੇ ਆ, ਮੇਥੇ, ਮੇਥੀ, ਆਲੂ ਦੀ ਜਿਹੜੀ ਕੁਫਰੀ ਸੂਰੀਆ ਕਿਸਮ ਹੈਗੀ, ਇਹ ਲਗਭਗ ਐਂ ਮੰਨ ਲਓ ਵੀ 90 ਤੋਂ 100 ਦਿਨਾਂ ਦੇ ਵਿੱਚ ਪੱਕ ਜਾਂਦੀ ਹੈ, ਇਹ ਵੀ ਤੁਸੀਂ ਲਾ ਸਕਦੇ ਹੋ। ਤੋਰੀਆ ਜਿਹੜਾ ਹੁਣ ਲੱਗ ਸਕਦਾ ਤੇ ਸਰ੍ਹੋਂ ਦੀਆਂ ਕੁਛ ਕੁ ਕਿਸਮਾਂ ਜਿਹੜੀਆਂ ਹੁਣ ਤੁਸੀਂ ਲਾ ਸਕਦੇ ਹੋਗੇ। ਤੇ ਜਿਹੜੀ ਉਦੋਂ ਬਾਅਦ ਸਾਂਭ ਸੰਭਾਲ ਦੀ ਗੱਲ ਕਰ ਲਈਏ, ਯਾਨੀ ਕਿ ਹਰ ਗੁਡਾਈ ਵੇਲੇ ਤੁਸੀਂ ਜਿਹੜਾ ਇਹ ਕਰਨਾ ਵੀ ਗੰਡੋਇਆਂ ਦੀ ਖਾਦ ਦੇਣ ਦੀ ਕੋਸ਼ਿਸ਼ ਕਰਨੀ ਹੈਗੀ। ਗੰਡੋਇਆਂ ਦੀ ਖਾਦ ਸੁੱਟ ਕੇ ਉਦੋਂ ਬਾਅਦ ਤੁਸੀਂ ਗੁਡਾਈ ਕਰੋ ਤੇ ਨਾਲ ਜਿੱਥੇ ਜੇ ਵੱਟਾਂ ਤੇ ਆ ਤਾਂ ਥੋੜ੍ਹੀ ਥੋੜ੍ਹੀ ਮਿੱਟੀ ਵੱਟਾਂ ਦੇ ਨਾਲ ਚੜ੍ਹਾਓ, ਜੇ ਸਮਤਲ 'ਚ ਆ ਫਿਰ ਵੀ ਥੋੜ੍ਹੀ ਥੋੜ੍ਹੀ ਮਿੱਟੀ ਪੱਟ ਕੇ ਜੜ੍ਹਾਂ ਦੇ ਨਾਲ ਲਾਉਂਦੇ ਰਹੋ, ਉਹਦੇ ਨਾਲ ਵੀ ਕਾਫੀ ਜਿਹੜੇ ਤੁਹਾਨੂੰ ਵਧੀਆ ਨਤੀਜੇ ਮਿਲਦੇ ਨੇਗੇ। ਤੇ ਇਹ ਤੋਂ ਇਲਾਵਾ ਜੇ ਉਸ ਤੋਂ ਬਾਅਦ ਦੀ ਸਾਂਭ ਸੰਭਾਲ ਦੀ ਗੱਲ ਕੀਤੀ ਜਾਵੇ ਤਾਂ ਜਿਵੇਂ ਲਾਉਣ ਤੋਂ 15 ਦਿਨ ਬਾਅਦ ਤੁਸੀਂ ਨਿੰਮ ਦਾ ਤੇਲ ਤੁਹਾਨੂੰ ਕਿਸੇ ਵੀ ਜਿਹੜਾ ਦੁਕਾਨ ਤੋਂ ਮਿਲ ਜਾਣਾ ਗਾ, ਜਿਹੜੀਆਂ ਕਿ ਰੇਹ ਸਪਰੇਅ ਵਾਲੀਆਂ ਦੁਕਾਨਾਂ ਨੇਗੀਆਂ। ਨਿੰਮ ਦਾ ਤੇਲ ਤੁਸੀਂ ਲਿਆ ਕੇ ਰੱਖੋ ਅਤੇ ਇੱਕ ਢੋਲੀ ਦੇ ਵਿੱਚ ਲਗਭਗ ਜਿਹੜਾ ਪਾਣੀ ਦੇ ਵਿੱਚ ਲੀਟਰ ਦੇ ਵਿੱਚ 100 ਤੋਂ 150 ਗ੍ਰਾਮ ਘੋਲ ਕੇ ਅਤੇ ਉਸ ਤੋਂ ਬਾਅਦ ਉਹਨੂੰ ਤੁਸੀਂ ਉਹ ਢੋਲੀ ਦੇ ਵਿੱਚ ਪਾ ਕੇ 15 ਤੋਂ 20 ਦਿਨਾਂ ਬਾਅਦ ਛਿੜਕਾਅ ਕਰ ਦੇਣਾ ਗਾ। ਉਹਦੇ 'ਚ ਜਿਹੜਾ ਤੇਲਾ ਵਗੈਰਾ ਜਾਂ ਮੱਛਰ ਵਗੈਰਾ ਦਾ ਅਟੈਕ ਹੋਊਗਾ, ਉਹ ਤੁਹਾਡਾ ਕੰਟਰੋਲ ਦੇ ਵਿੱਚ ਆ ਜਾਣਾ ਗਾ। ਗੁਡਾਈ ਸਮੇਂ ਜਿਹੜੀ ਆਪਾਂ ਗੰਡੋਇਆਂ ਦੀ ਖਾਦ ਪਹਿਲਾਂ ਹੀ ਗੱਲ ਕਰ ਚੁੱਕੇ ਆਂਗੇ। ਇਸ ਤੋਂ ਇਲਾਵਾ ਤੁਸੀਂ ਖਲ ਭਿਉਂ ਕੇ ਰੱਖ ਲੈਣੀ ਹੈਗੀ। ਜਿਵੇਂ ਸਵੇਰੇ ਤੁਸੀਂ ਮੰਨ ਲਓ 400 ਗ੍ਰਾਮ ਖਲ ਭਿਉਂ ਲਈ 3-4 ਲੀਟਰ ਪਾਣੀ ਦੇ ਵਿੱਚ ਅਤੇ ਉਹਨੂੰ ਦਿਨ 'ਚ 2-3 ਵਾਰੀ ਹਿਲਾ ਦਿਓ, ਆਥਣੇ ਉਹਦਾ ਨਿੱਤਰਿਆ ਹੋਇਆ ਪਾਣੀ ਲੈ ਕੇ ਅਤੇ 20 ਕੁ ਦਿਨਾਂ ਬਾਅਦ ਹੀ ਨਿੰਮ ਦੇ ਪਾਣੀ ਤੋਂ ਇੱਕ ਅੱਧਾ ਦਿਨ ਬਾਅਦ ਤੁਸੀਂ ਉਹਦੇ ਛਿੜਕਾਅ ਕਰ ਦੇਣਾ। ਉਹਦੇ ਨਾਲ ਜਿਹੜਾ ਨਾਈਟ੍ਰੋਜਨ ਦੀ ਘਾਟ ਆ ਤੁਹਾਡੀ ਸਬਜ਼ੀ ਦੀ ਪੂਰੀ ਹੋ ਜਾਣੀ ਹੈ। ਅਤੇ ਆਪਣੀ ਕੋਸ਼ਿਸ਼ ਇਹ ਆ ਕਿ ਤੁਸੀਂ ਆਪਣੀ ਘਰੇਲੂ ਬਗੀਚੀ ਬਿਨਾਂ ਕਿਸੇ ਪੈਸਟੀਸਾਈਡ ਜਾਂ ਕੈਮੀਕਲ ਦੀ ਮਦਦ ਦੇ ਨਾਲ ਉਗਾ ਸਕੋ, ਅਤੇ ਉਹ ਤਾਂਹੀਓ ਸੰਭਵ ਹੈਗੀ ਜੇ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਥੋੜ੍ਹੇ ਬਹੁਤੀਆਂ ਚੀਜ਼ਾਂ ਦੀ ਵਰਤੋਂ ਕਰਦੇ ਰਹੋਗੇ। ਬਾਕੀ ਤੁਸੀਂ ਜਿਹੜਾ ਸਵਾਹ ਸਿੱਟ ਸਕਦੇ ਹੋ ਇਹਦੇ 'ਚ, ਉਹ ਫਾਸਫੋਰਸ ਦੀ ਜਿਹੜੀ ਕਮੀ ਪੂਰੀ ਕਰਦੀ ਹੈਗੀ। ਅਤੇ ਕੁਛ ਕੁ ਜੇ ਤੁਹਾਡੇ ਕੋਲ ਗਲੀ ਸੜੀ ਖਾਦ ਹੈਗੀ ਤਾਂ ਉਹ ਤੁਸੀਂ ਲਾਉਣ ਤੋਂ ਪਹਿਲਾਂ ਜਿਹੜਾ ਮਿਲਾ ਦੇਣੀ ਹੈ ਮਿੱਟੀ ਦੇ ਵਿੱਚ, ਪਰ ਇਹਦੇ 'ਚ ਇਹ ਹੈ ਵੀ ਰੂੜੀ ਦੀ ਖਾਦ ਬਿਲਕੁਲ ਗਲੀ ਸੜੀ ਤੁਹਾਡੀ ਹੋਣੀ ਚਾਹੀਦੀ ਹੈਗੀ। ਇਸ ਤੋਂ ਇਲਾਵਾ ਜੇਕਰ ਤੁਹਾਡਾ ਕੋਈ ਇਸ ਚੀਜ਼ ਸੰਬੰਧੀ ਕੋਈ ਸਵਾਲ ਹੋਵੇ, ਵੈਸੇ ਤਾਂ ਤੁਸੀਂ ਹੋ ਸਕਦਾ ਸਾਰੇ ਬੰਦੇ ਪਹਿਲਾਂ ਹੀ ਇਹਨਾਂ ਚੀਜ਼ਾਂ ਬਾਰੇ ਜਾਣਦੇ ਹੋਵੋ, ਪਰ ਕੁਛ ਕੁ ਵੀਰ ਇੱਦਾਂ ਦੇ ਹੁੰਦੇ ਜਿਹੜੇ ਇਹਨਾਂ ਚੀਜ਼ਾਂ ਦੇ ਨਾਲ ਨਵੇਂ ਜੁੜੇ ਹੁੰਦੇ ਆ, ਗਰੋ ਬੈਗ ਵਗੈਰਾ ਵਿੱਚ ਸਬਜ਼ੀਆਂ ਲਾਉਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਸਮੇਂ ਬਾਰੇ ਜਿਹੜੀ ਜਾਣਕਾਰੀ ਨਹੀਂ ਹੁੰਦੀ। ਇਸੇ ਕਰਕੇ ਵੀਡੀਓ ਤੁਹਾਡੇ ਤੱਕ ਲੈ ਕੇ ਆਏ ਹਾਂ। ਇਸ ਤੋਂ ਇਲਾਵਾ ਸਮੇਂ ਤੋਂ ਸਮੇਂ ਹੋਰ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿਣੇ ਆ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।